ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਨ ਦਾ ਫਰਮਾਨ ਹੈ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਹੀਂ ਉਪਜੈ, ਭਾਵੇਂ 100 ਗੇੜਾ ਆਵੋ ਜਾਓ। ਅਸੀਂ ਆਮ ਕਰਕੇ ਗੁਰੂ ਘਰਾਂ ਦੀਆਂ ਯਾਤਰਾਵਾਂ ਕਰਦੇ ਹਾਂ ਜਾਂ ਔਖੇ ਔਖੇ ਪੈਂਡੇ ਤੈਅ ਕਰਕੇ, ਜਾਨ ਜੋਖਮ ਵਿੱਚ ਡਾਲ ਕੇ, ਪਾ ਕੇ ਤੇ ਬਹੁਤ ਹੀ ਦੂਰਗਾਮੀ, ਜਿਹੜੇ ਬਹੁਤ ਬਹੁਤ ਦੂਰ ਆਪਣੇ ਘਰ ਤੋਂ ਗੁਰੂ ਘਰ ਹੁੰਦੇ ਆ ਜਾਂ ਧਾਮ ਆ, ਉਹਨਾਂ ਦੀ ਯਾਤਰਾ ਵਾਸਤੇ ਜਾਂਦੇ ਹਾਂ। ਪਰ ਇਹੋ ਹੀ ਸੋਚ ਲੈਂਦੇ ਵੀ ਸ਼ਾਇਦ ਯਾਤਰਾ ਕਰਕੇ ਹੀ ਸਾਡਾ ਜਿਹੜਾ ਕੰਮ ਆ ਉਹ ਸੁੱਖ ਆ ਸਾਨੂੰ ਉਹ ਪ੍ਰਾਪਤ ਹੋ ਜਾਊਗਾ, ਸਾਡਾ ਕੰਮ ਜਿਹੜਾ ਉਹ ਸੌਰ ਜਾਊਗਾ। ਮਹਾਰਾਜ ਕਹਿੰਦੇ, ਨਹੀਂ ਭਾਈ, ਤੈਨੂੰ ਸਭ ਤੋਂ ਜੇ ਸੁਖੀ ਹੋਣਾ ਚਾਹੁੰਦਾ ਨਾ, ਜੇ ਸੁਖੀ ਹੋਣਾ ਚਾਹੁੰਦਾ ਤਾਂ ਬੇਸ਼ੱਕ ਕਿਤੇ ਧਾਮਾਂ 'ਤੇ ਯਾਤਰਾ 'ਤੇ ਨਾ ਜਾ। ਗੁਰੂ ਗ੍ਰੰਥ ਸਾਹਿਬ ਤੇਰੇ ਕੋਲ ਹੈ ਨਾ, ਗੁਰੂ ਦਾ ਉਪਦੇਸ਼ ਤੇਰੇ ਕੋਲ ਹੈ ਨਾ, ਬਾਣੀ ਕੋਲ ਹੈ ਨਾ, ਘਰ ਬੈਠਿਆਂ ਹੈਗੀ ਆ ਨਾ। ਗੁਰਧਾਮਾਂ ਦੇ ਦਰਸ਼ਨ ਕਰਨੇ ਚਾਹੀਦੇ ਆ, ਪਰ ਇਹ ਸੋਚ ਕੇ ਨਹੀਂ ਵੀ ਸ਼ਾਇਦ ਗੁਰਧਾਮਾਂ ਦੇ ਦਰਸ਼ਨ ਕਰਨ ਨਾਲ ਹੀ ਸਾਡਾ ਕੋਈ ਦੁੱਖ ਕਲੇਸ਼ ਕੱਟਿਆ ਜਾਊਗਾ ਜਾਂ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਜਾਂ ਸਾਡੇ ਜਿਹੜਾ ਜੀਵਨ ਦਾ ਮਨੋਰਥ ਆ ਉਹ ਪੂਰਾ ਹੋ ਜਾਊਗਾ ਜਾਂ ਸਾਡੇ ਦੁੱਖ ਕਲੇਸ਼ ਕੱਟੇ ਜਾਣਗੇ। ਮਹਾਰਾਜ ਕਹਿੰਦੇ, ਭਾਈ ਪਹਿਲੀ ਗੱਲ ਆ ਵੀ ਗੁਰੂ 'ਤੇ ਭਰੋਸਾ ਕਰ ਵੀ ਗੁਰੂ ਸਰਬ ਸਮਰੱਥ ਵਾ। ਸਤਿਗੁਰ ਮੇਰਾ ਮਾਰ ਜਿਵਾਲੇ, ਸਤਿਗੁਰ ਮੇਰਾ ਸਰਬ ਪ੍ਰਿਤਪਾਲੈ। ਗੁਰੂ ਤਾਂ ਮਾਰ ਕੇ ਵੀ ਜੀਂਦਾ ਕਰ ਸਕਦਾ। ਤੇ ਜੇ ਸਾਨੂੰ ਪਹਿਲਾਂ ਗੁਰੂ 'ਤੇ ਸਭ ਤੋਂ ਪਹਿਲਾਂ ਭਰੋਸਾ ਹੋਣਾ ਚਾਹੀਦਾ ਕਿ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਪਰਮਾਤਮਾ ਤੇ ਗੁਰੂ ਇੱਕੋ ਹੀ ਚੀਜ਼ ਹੈ। ਮਹਾਰਾਜ ਕਹਿੰਦੇ, ਭਾਈ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਹੀਂ ਉਪਜੈ, ਭਾਵੇਂ 100 ਗੇੜਾ ਆਵੋ ਜਾਓ। ਭਾਵੇਂ ਇੱਕ ਦਿਹਾੜੀ ਦੇ ਵਿੱਚ 100-100 ਵਾਰੀ ਗੁਰੂ ਦੇ ਦਰਸ਼ਨ ਕਰੀ ਜਾ, ਗੁਰੂ ਦੇ ਗੇੜੇ ਮਾਰੀ ਜਾ, ਜਿੰਨਾ ਮਰਜ਼ੀ ਗੁਰਦੁਆਰੇ ਦੂਰ ਤੋਂ ਦੂਰ ਦੇ ਗੁਰਧਾਮਾਂ ਦੇ ਜਾਨ ਜੋਖਮ ਵਿੱਚ ਪਾ ਕੇ ਵੀ ਤੂੰ ਦਰਸ਼ਨ ਕਰਨ ਚਲਿਆ ਜਾ, ਪਰ ਜੇ ਗੁਰੂ ਦੇ ਉੱਤੇ ਭਰੋਸਾ ਹੀ ਨਹੀਂ ਆਇਆ, ਗੁਰੂ ਦੇ ਭਰੋਸੇ ਤੋਂ ਭਾਵ ਹੈ ਗੁਰੂ ਦੇ ਉਪਦੇਸ਼ ਦੇ ਉੱਤੇ ਭਰੋਸਾ ਨਹੀਂ ਆਇਆ ਵੀ ਜੋ ਗੁਰੂ ਗੱਲ ਕਹਿੰਦਾ ਹੈ ਨਾ, ਜੇ ਗੁਰੂ ਗੱਲ ਕਹਿੰਦਾ ਹੈ ਵੀ ਭਾਈ ਤੇ ਤੂੰ ਰੋਟੀ ਪਾਣੀ ਦਾ ਇੰਨਾ ਫਿਕਰ ਨਾ ਕਰ, ਰੋਟੀ ਪਾਣੀ ਤੇਰਾ ਪਰਮਾਤਮਾ ਨੇ ਤੇਰੇ ਜੰਮਣ ਤੋਂ ਵੀ ਪਹਿਲਾਂ ਤੋਂ ਸ਼ੁਰੂ ਕੀਤਾ ਹੋਇਆ। ਤਦੇ ਤਾਂ ਉਹਨੇ ਤੇਰੇ ਜੰਮਣ ਤੋਂ ਪਹਿਲਾਂ ਮਾਤਾ ਦੇ ਖੂਨ ਨੂੰ ਦੁੱਧ ਬਣਾ ਕੇ ਮਾਤਾ ਦੀਆਂ ਛਾਤੀਆਂ 'ਚ ਪਾ ਦਿੱਤਾ। ਉਹ ਕਿਨ ਪਾਇਆ? ਉਹ ਤੁਸੀਂ ਕੀਤਾ ਜਾਂ ਮੈਂ ਕੀਤਾ? ਪਰ ਸਾਨੂੰ ਪ੍ਰਤੀਤ ਨਹੀਂ ਆਈ, ਭਰੋਸਾ ਨਹੀਂ ਆਇਆ ਗੁਰੂ ਦੇ ਉੱਤੇ।
ਕਿ ਗੁਰੂ ਸਰਬ ਸਮਰੱਥ ਹੈ। ਮਹਾਰਾਜ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਗੁਰੂ ਦੇ ਉਪਦੇਸ਼ ਨਾਲ, ਗੁਰੂ ਦੇ ਨਾਮ ਨਾਲ, ਗੁਰੂ ਦੇ ਹੁਕਮ ਨਾਲ ਸਾਡਾ ਪ੍ਰੇਮ ਨਹੀਂ ਪਿਆ। ਭਾਵ ਉਹਨੂੰ ਹਿਰਦੇ ਤੋਂ ਧਾਰਨ ਨਹੀਂ ਕੀਤਾ, ਮੰਨਿਆ ਨਹੀਂ। ਮੱਥਾ ਤਾਂ ਟੇਕਿਆ, ਮੱਥਾ ਟੇਕਣ ਦਾ ਮਤਲਬ ਹੀ ਇਹ ਹੁੰਦਾ ਵੀ ਸਿਰ ਗੁਰੂ ਨੂੰ ਸੌਂਪ ਦਿੱਤਾ, ਅਸੀਂ ਤੇਰੇ ਅਧੀਨ ਵਾਂ। ਹੁਣ ਜੋ ਆਪਾਂ ਤੇਰੀ ਈਂਦ ਮੰਨ ਲਈ, ਜੋ ਹੁਣ ਹੁਕਮ ਕਰੇਗਾ ਉਹ ਸਾਡੇ ਸਿਰ ਮੱਥੇ ਆ। ਪਰ ਮਹਾਰਾਜ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਤਾ ਕੋ ਸੁੱਖ ਨਹੀਂ ਉਪਜੈ, ਭਾਵੇਂ 100 ਗੇੜਾ ਆਵੋ ਜਾਓ, ਭਾਵੇਂ 100 ਗੇੜੇ ਮਾਰੀ ਜਾ। ਇੱਕ ਅਸਲ ਦੇ ਵਿੱਚ ਇਹ ਮੇਰੇ ਮਨ 'ਚ ਹੋਰ ਗੱਲ ਆ ਗਈ, ਮਹਾਰਾਜ 12 ਤੇ ਵਧੀਕ ਵਿੱਚ ਵੀ ਕਹਿੰਦੇ ਆ ਨਾ, ਆਖਣ ਲੱਗੇ, ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ। ਹੇ ਮੇਰੇ ਮਿੱਤਰ, ਤੂੰ ਆਪਣੇ ਮਨ ਦੇ ਪਿੱਛੇ ਚੱਲਣ ਵਾਲਿਆਂ ਦੀ, ਅੱਜ ਜਿਹੜੀ ਉੱਤੇ ਗੱਲ ਕੀਤੀ ਨਾ ਵੀ ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਣਾ, ਪਰ ਹੋਰ ਹੋਰ ਦਿਖਾਵੇ ਦੇ ਧਰਮ ਦੇ ਕਰਮ ਕਰੀ ਜਾਣੇ। ਇਹ ਜਿਨ੍ਹਾਂ ਨੂੰ ਮਹਾਰਾਜ ਨੇ ਪਖੰਡ ਦਾ ਕਿਹਾ, ਪਖੰਡ ਕਿਹਾ, ਜਿੰਨੇ ਧਰਮ ਦੇ ਦਿਖਾਵੇ ਦੇ ਕੰਮ, ਕਰਮ ਧਰਮ ਪਾਖੰਡ ਜਿਉ ਦੀਸੈ, ਤਿਨ ਜਮ ਜਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਸਿਧ ਛੂਟੈ। ਮਹਾਰਾਜ ਕਹਿੰਦੇ, ਭਾਈ ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ। ਮੇਰੇ ਮਿੱਤਰ, ਆਪਣੇ ਮਨ ਦੇ ਪਿੱਛੇ ਚੱਲਣ ਵਾਲਿਆਂ ਦੇ ਨਾਲ ਦੋਸਤੀ ਕਰਕੇ, ਉਹਨਾਂ ਦੀ ਸੰਗਤ ਕਰਕੇ, ਮਨਮੁਖਾਂ ਦੀ ਸੰਗਤ ਕਰਕੇ ਕਿਹੜੇ ਸੁੱਖ ਦੀ ਗੱਲ ਕਰਦਾ ਵੀ ਮੈਨੂੰ ਸੁੱਖ ਨਹੀਂ ਮਿਲਦਾ? ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ। ਤੇ ਫਿਰ ਮਹਾਰਾਜ ਕਰੀਏ ਕੀ? ਆਖਣ ਲੱਗੇ, ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਇ ਚਿੱਤ, ਜੰਮਣ ਮਰਨ ਕਾ ਮੂਲ ਕੱਟੀਐ, ਤਾਂ ਸੁਖ ਹੋਵੀ ਮਿੱਤ। ਉਹ ਭਾਈ ਗੁਰਮੁਖਾਂ ਨਾਲ ਸੰਗਤ ਕਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰਮੁਖਾਂ ਦੀ ਸੰਗਤ ਕਰ, ਜਿਹੜੇ ਗੁਰੂ ਵੱਲ ਨੂੰ ਮੁੱਖ ਕਰਕੇ ਤੁਰਦੇ ਆ, ਭਾਵ ਕਿ ਗੁਰੂ ਜੋ ਕਹਿੰਦਾ ਉਹਨੂੰ ਆਪਣੇ ਜੀਵਨ ਵਿੱਚ ਢਾਲਦੇ ਆ। ਜਿੱਥੇ ਗੁਰੂ ਲਾਉਂਦਾ ਉੱਥੇ ਲੱਗਦੇ, ਜਿੱਥੋਂ ਉਠਾਉਂਦਾ ਉੱਥੋਂ ਹਟਦੇ, ਉਹਨੂੰ ਗੁਰਮੁਖ ਕਹਿੰਦੇ, ਜਿਨ੍ਹਾਂ ਦਾ ਮੂੰਹ ਗੁਰੂ ਵੱਲ ਨੂੰ ਆ, ਜਿਹੜੇ ਉਹ ਗੁਰੂ ਦੀ ਸ਼ਰਨ ਪੈ ਗਏ। ਮਨ ਦੇ ਮਗਰ ਚੱਲਣ ਵਾਲੇ ਨੇ ਵੀ ਜੋ ਮਨ ਕਹਿੰਦਾ ਉਹ ਕਰਨਾ, ਵੀ ਜੋ ਬਸ ਐਦਾਂ ਕਰ ਲਾ ਤਾਂ ਤੈਨੂੰ ਸੁੱਖ ਹੋ ਜਾਊ, ਬਹੁਤਾ ਵੱਡਾ ਲੰਗਰ ਲਾ ਲਈਏ ਜਾਂ ਉੱਤੇ ਦੇਗ ਕਰਾ ਲਈਏ ਜਾਂ ਅਸੀਂ ਹੋਰ ਕੋਈ ਦਿਖਾਵੇ ਦਾ, ਦੇਖੋ ਹੁਣ ਕਿੰਨੇ ਲੰਗਰ ਲੱਗੇ ਹੋਏ ਹੁੰਦੇ। ਆਪਾਂ ਅਨੰਦਪੁਰ ਸਾਹਿਬ ਜਾਂ ਕਿਤੇ ਨੂੰ ਜਾਂਦੇ ਹਾਂ ਜੋੜ ਮੇਲੇ ਦੇ ਉੱਤੇ, ਦਰਸ਼ਨ ਮੇਲੇ ਕਰਨ ਵਾਸਤੇ, ਗੁਰੂ ਦੀ ਸੇਵਾ ਵਾਸਤੇ, ਉੱਥੇ ਨੂੰ ਜਾਂਦਿਆਂ ਨੂੰ ਰਾਹ ਦੇ ਵਿੱਚ ਧੱਕੇ ਨਾਲ ਪ੍ਰਸ਼ਾਦੇ ਛਕਾਉਂਦੇ ਜਾਂ ਲੰਗਰ ਲਾਉਂਦੇ ਆ, ਪਰ ਨਾਲ ਡੀਜੇ ਵੀ ਵੱਜਦੇ ਹੁੰਦੇ ਆ, ਨਾਲ ਉਹਨਾਂ ਨੇ ਆਪਣੇ ਸਿਰ ਮੂੰਹ ਐਦਾਂ ਦੇ ਬਣਾਏ ਹੁੰਦੇ ਆ ਵੀ ਕੋਈ ਕਹਿ ਹੀ ਨਹੀਂ ਸਕਦਾ ਵੀ ਗੁਰੂ ਦੇ ਸਿੱਖ ਵਾ। ਸੋ ਮਹਾਰਾਜ ਕਹਿੰਦੇ, ਭਾਈ ਮਨਮੁਖ ਸਿਉ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ, ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਓ ਚਿੱਤ, ਜੰਮਣ ਮਰਨ ਕਾ ਮੂਲ ਕੱਟੀਐ, ਤਾਂ ਸੁਖ ਹੋਵੀ ਮਿੱਤ। ਗੁਰਮੁਖਾਂ ਨਾਲ ਸੰਗਤ ਕਰ ਤੇ ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਧਾਰਨ ਕਰ, ਤਾਂ ਫੇਰ ਤੇਰੇ ਜਨਮ ਮਰਨ ਦਾ ਮੂਲ ਕੱਟ ਹੋਊਗਾ। ਜੰਮਣ ਮਰਨ ਦਾ ਮੂਲ ਕੀ ਆ? ਹਉਮੈ। ਹਉਮੈ ਹੀ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਸਭ ਕੁਝ ਹਉਮੈ ਵਿੱਚ ਹੀ ਆ। ਇੱਥੇ ਤੱਕ ਵੀ ਮਹਾਰਾਜ ਨੇ ਕਹਿ ਦਿੱਤਾ ਵੀ ਜੇ ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ, ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤਰ ਕਲੱਤਰ ਅਰ ਬੀਆ। ਸਭ ਕੁਝ ਬੰਧਨ ਹੀ ਆ ਜੇ ਉਹਦੇ ਵਿੱਚ ਹਉਮੈ ਆ ਗਈ। ਜੇ ਧਰਮ ਦੇ ਕੰਮ ਵੀ ਕਰਦਾ ਨਾ, ਲੰਗਰ ਵੀ ਲਾ ਕੇ ਉਹਦੇ 'ਚ ਹਉਮੈ ਆ ਗਈ, ਹਉਮੈ ਹੀ ਆ, ਸਾਡੇ 'ਚ ਹੈ ਹੀ ਹਉਮੈ, ਅੱਜ ਤੱਕ ਗਈ ਨਹੀਂ। ਜਿੱਦਣ ਹਉਮੈ ਚਲ ਗਈ ਨਾ, ਉਦਣ ਤਾਂ ਵੀ ਹਉਮੈ ਬੂਝੈ ਤਾਂ ਦਰ ਸੂਝੈ।
ਫੇਰ ਤਾਂ ਪਰਮਾਤਮਾ ਦਾ ਦਰ ਹੀ ਸਾਨੂੰ ਦਿਸ ਪੈਣਾ। ਜਿਸ ਵੇਲੇ ਸਾਡੇ ਅੰਦਰ ਪਰਮਾਤਮਾ ਕਿੱਥੇ ਰਹਿੰਦਾ ਹੈ, ਪਰਮਾਤਮਾ ਦਾ ਦਰ ਕਿਤੇ ਲਾਂਭੇ ਨਹੀਂ, ਸਾਡੇ ਅੰਦਰ ਹੀ ਆ, ਅੰਦਰ ਹੀ ਆ ਸਾਡੇ ਪਰਮਾਤਮਾ ਦਾ ਦਰ, ਜਿੱਥੇ ਅਸੀਂ ਜਾਣਾ ਸੁਰਤ ਕਰਕੇ। ਸੋ ਮਹਾਰਾਜ ਕਹਿੰਦੇ ਜੰਮਣ ਮਰਨ ਕਾ ਮੂਲ ਕੱਟੀਏ ਤਾਂ ਸੁਖ ਹੋਵੀ ਮਿੱਤ। ਪਰ ਜਿਹੜੇ ਭਾਈ ਜਿਨ੍ਹਾਂ ਦੇ ਮਨ ਨੇ ਉਹਨਾਂ ਨੂੰ ਭਟਕਾਤਾ ਹੈ ਨਾ, ਉਹ ਕੋਈ ਆਪਣੇ ਮਨ ਪਿੱਛੇ ਲੱਗ ਕੇ ਕੋਈ ਮਸਤਾਂ ਦੇ ਤੁਰਿਆ ਫਿਰਦਾ, ਕੋਈ ਕਿਸੇ ਡੇਰੇ ਵਾਲਿਆਂ ਦੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ। ਉਹ ਮਨ ਆ ਉਹਨਾਂ ਦਾ, ਮਨ ਲੈ ਕੇ ਜਾਂਦਾ ਉਹਨਾਂ ਨੂੰ, ਮਨ ਨਹੀਂ ਕਾਬੂ, ਮਨ ਨਹੀਂ ਕਾਬੂ। ਇਹ ਮਨ ਉਹਨਾਂ ਨੂੰ ਕਹਿੰਦਾ ਹੈ, ਇਹ ਮਨ ਸਿੱਖਿਆ ਦਿੰਦਾ, ਗੁਰੂ ਥੋੜ੍ਹਾ ਕਿਤੇ ਸਿੱਖਿਆ ਦਿੰਦਾ। ਗੁਰੂ ਉਹ ਤਾਂ ਕਹਿੰਦੇ ਸੱਚਾ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਕਾ ਬੰਦਾ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਤੇ ਮੈਨੂੰ ਬਚਨ ਯਾਦ ਆ ਗਿਆ, ਮਹਾਰਾਜ ਜੀ ਆਸਾ ਦੀ ਵਾਰ ਦੇ ਵਿੱਚ ਕਹਿੰਦੇ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਮਨਮੁਖ ਬੰਦੇ ਜਿਹੜੇ ਆ ਨਾ, ਜਿਹੜੇ ਦੇਖਣ ਨੂੰ ਤਾਂ ਐ, ਉਹਨਾਂ ਦਾ ਮਨ ਉਹਨਾਂ ਨੂੰ ਕਹੀ ਜਾਂਦਾ ਵੀ ਤੂੰ ਧਰਮ ਦੇ ਕੰਮ ਕਰ ਰਿਹਾ, ਤੂੰ ਧਾਰਮਿਕ ਕੰਮ ਕਰ ਰਿਹਾ, ਪਰ ਉਹ ਧਾਰਮਿਕ ਹੈ ਨਹੀਂ। ਕਿਉਂ? ਕਿਉਂਕਿ ਉਹਨਾਂ ਕੰਮਾਂ ਨੂੰ ਗੁਰੂ ਨਹੀਂ ਕਰਨ ਨੂੰ ਕਹਿੰਦਾ। ਗੁਰੂ ਕੀ ਕਰਨ ਨੂੰ ਕਹਿੰਦਾ ਤੇ ਕੀ ਨਹੀਂ ਕਰਨ ਨੂੰ ਕਹਿੰਦਾ, ਜੇ ਇਹ ਪਤਾ ਲਾਉਣਾ ਹੈ ਨਾ ਤੇ ਸਹਿਜ ਪਾਠ ਰੱਖੋ। ਹਰ ਸਿੱਖ ਸਹਿਜ ਪਾਠ ਰੱਖੇ ਘਰ ਦੇ ਵਿੱਚ। ਮੈਂ ਕਰਾਉਣਾ ਸੀ ਪਾਠ ਫਲਾਨੀ ਜਗ੍ਹਾ ਤੇ, ਮੈਂ ਕਰਾਉਣਾ ਸੀ, 5-5 ਸਾਲਾਂ ਦੀਆਂ ਲਾਈਨਾਂ ਲੱਗੀਆਂ ਆ ਪਾਠ ਕਰਾਉਣ ਵਾਸਤੇ, ਨੰਬਰ ਨਹੀਂ ਆਉਂਦਾ। ਜਿੰਨਾ ਪਾਠ ਕਰਾਉਣ ਦਾ ਕਰੇਜ ਬਣਿਆ ਹੋਇਆ ਨਾ ਵੀ ਮੈਂ ਕਰਾਉਣਾ, ਮੈਂ ਕਰਾਉਣਾ, ਇੱਕ ਤੋਂ ਉੱਤੇ ਦੇ ਉੱਤੇ ਚੜ੍ਹ ਚੜ੍ਹ ਪੈਂਦੇ ਆ। ਜਿੱਦਣ ਇਹੋ ਕਰੇਜ ਇਹ ਬਣ ਗਿਆ ਨਾ ਵੀ ਪਾਠ ਮੈਂ ਕਰਨਾ, ਮੈਂ ਕਰਨਾ ਪਾਠ, ਇਸ ਮੈਂ ਕਰਨ ਬਦਲੇ ਅਸੀਂ ਇੱਕ ਦੂਜੇ ਨਾਲ ਖੇਬਣ ਲੱਗ ਪਏ ਵੀ ਮੈਂ ਕਰਨਾ, ਮੈਂ ਕਰਨਾ ਪਾਠ, ਉਦਣ ਬੇੜਾ ਪਾਰ ਹੋ ਜਾਣਾ। ਜਿੱਦਣ ਕਰਾਉਣ ਤੋਂ ਹਟ ਕੇ ਕਰਨ ਲੱਗ ਪਏ ਨਾ, ਬੇੜਾ ਪਾਰ ਹੋ ਜਾਣਾ। ਕਰਾਉਣ ਨਾਲ ਕੱਖ ਵੀ ਨਹੀਂ ਹੋਣਾ। ਕਿਤੇ ਨਹੀਂ ਲਿਖਿਆ ਹੈ ਵੀ ਪਾਠ ਕਰਾਉਣਾ, ਕਰਨਾ ਲਿਖਿਆ। ਜੇ ਨਹੀਂ ਕਰਨਾ ਆਉਂਦਾ ਤਾਂ ਸੁਣਨਾ ਲਿਖਿਆ ਵੀ ਉਹਨੂੰ ਸੁਣਨਾ, ਪਰ ਉਹ ਸਾਡੇ ਕੋਲ ਨਾ ਸੁਣਨ ਦਾ ਟਾਈਮ ਆ, ਨਾ ਕਰਨ ਦਾ ਟਾਈਮ ਆ। ਮਹਾਰਾਜ ਕਹਿੰਦੇ ਇਹ ਸਾਰੇ ਮਨਮੁਖਤਾਈ ਦੇ ਕੰਮ ਆ, ਇਹ ਮਨਮੁਖਤਾਈ ਦੇ ਕੰਮ ਆ ਸਾਰੇ ਹੀ। ਮਹਾਰਾਜ ਕਹਿੰਦੇ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਜਿਹੜਾ ਗੁਰੂ ਨੂੰ ਨਹੀਂ ਚੇਤਦਾ, ਭਾਵ ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਦਾ, ਸਮਝਦਾ, ਸੁਣਦਾ, ਪਰ ਆਪ ਜੋ ਮਨ ਕਹਿੰਦਾ ਨਾ ਉਹ ਕਰਦਾ, ਮਨ ਕਰਕੇ ਸੁਚੇਤ ਹੈ। ਤੇ ਮਹਾਰਾਜ ਕਹਿੰਦੇ ਉਹਨਾਂ ਦੀ ਇਹ ਹਾਲਤ ਹੈ, ਛੁੱਟੇ ਤਿਲ ਬੁਆੜ ਜਿਉ ਸੁੰਨੇ ਅੰਦਰ ਖੇਤ। ਕਿ ਜਿੱਦਾਂ ਜਿਹੜੀ ਤਿਲੀ ਦਾ ਫਸਲ ਬੀਜੀ ਹੁੰਦੀ ਨਾ ਤਿਲੀ ਦੀ, ਉਹਦੇ ਵਰਗਾ ਹੀ ਇੱਕ ਹੋਰ ਤਿਲੀ ਵਰਗਾ ਹੀ ਇੱਕ ਬੂਟਾ ਹੁੰਦਾ, ਉਹਨੂੰ ਬੁਆੜ ਕਹਿੰਦੇ। ਦੇਖਣ ਨੂੰ ਤਿਲੀ ਲੱਗਦੀ ਆ, ਪਰ ਜਿਹਨਾਂ ਨੂੰ ਜਾਣਕਾਰ ਜ਼ਿਮੀਂਦਾਰਾਂ ਨੂੰ ਪਤਾ ਵੀ ਇਹ ਬੁਆੜ ਵਾ। ਉਹ ਬੁਆੜ ਹੁੰਦਾ ਤਿਲੀ ਵਰਗਾ ਹੀ ਆ, ਪਰ ਉਹਦੇ ਵਿੱਚ ਦਾਣੇ ਨਹੀਂ ਹੁੰਦੇ, ਉਹਦੇ ਵਿੱਚ ਸੁਆਹ ਹੁੰਦੀ ਆ। ਮਹਾਰਾਜ ਕਹਿੰਦੇ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਨੇ ਅੰਦਰ ਖੇਤ। ਉਹ ਜਿੱਲੇ ਜ਼ਿਮੀਂਦਾਰ ਵੱਢਦਾ, ਤਿਲੀ ਦੇ ਬੂਟੇ ਵੱਢ ਲੈਂਦਾ, ਤਾਂ ਉਹ ਬੁਆੜ ਦੇ ਜਿਹੜੇ ਬੂਟੇ ਹੁੰਦੇ ਨਾ ਜਿਹੜੇ, ਉਹਨਾਂ ਨੂੰ ਛੱਡ ਦਿੰਦਾ। ਤੇ ਮਹਾਰਾਜ ਕਹਿੰਦੇ ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੌ ਨਾ। ਉਹ ਜਿਹੜੇ ਵੀ ਜ਼ਿਮੀਂਦਾਰ ਛੱਡਿਆ ਆਉਂਦਾ ਨਾ ਬੂਟੇ ਤਿਲੀ ਵਰਗੇ, ਸੁੱਕੇ ਉਹ ਬੂਟੇ ਵੱਡੇ ਵੱਡੇ ਹੁੰਦੇ ਆ ਤਿਲੀ ਵਰਗੇ, ਉਹ ਉਹਨਾਂ ਦੇ ਬੂਟੇ ਛੱਡੇ ਆਉਂਦਾ, ਤੇ ਜਿਹੜੇ ਰਹਿ ਜਾਂਦੇ ਨਾ ਖੇਤ ਵਿੱਚ, ਉਹ ਮਾਲਕ ਨਹੀਂ ਵੱਢਦਾ ਉਹਨਾਂ ਨੂੰ, ਤੇ ਉਹਨਾਂ ਦੇ 100 ਮਾਲਕ ਬਣ ਜਾਂਦੇ ਆ।
ਹਰੇਕ ਬੰਦਾ ਵੱਢਣ ਵਾਸਤੇ ਤਿਆਰ ਹੋ ਜਾਂਦਾ ਉਹਨਾਂ ਨੂੰ ਵੀ ਚੁੱਲ੍ਹੇ 'ਚ ਬਾਲਾਂਗੇ, ਕੋਈ ਕਹਿੰਦਾ ਇਹਨੂੰ ਕਿਤੇ ਵਰਤ ਲਵਾਂਗੇ। ਉਹਦਾ 100 ਮਾਲਕ ਬਣ ਜਾਂਦਾ ਜਿਹਨੂੰ ਇੱਕ ਮਾਲਕ ਛੱਡ ਜਾਵੇ, ਖੇਤ ਦਾ ਮਾਲਕ ਛੱਡ ਜਾਏ ਨਾ, ਉਹਦਾ 100 ਮਾਲਕ ਬਣ ਜਾਂਦਾ, ਜਿਹੜੇ ਦਾਤੀਆਂ ਲੈ ਕੇ ਵੱਢਣ ਨੂੰ ਫਿਰਦੇ ਖੇਤਾਂ 'ਚ ਘੁੰਮਦੇ। ਇਹੋ ਹੀ ਹਾਲ ਸਾਡਾ ਆ, ਜਿਨ੍ਹਾਂ ਨੇ ਸੱਚੇ ਗੁਰੂ ਨੂੰ ਛੱਡ ਕੇ ਨਾ ਆਪਣੇ ਮਨ ਮਗਰ ਲੱਗੇ ਹੋਏ ਨੇ। ਉਹ ਕੋਈ ਕਿਸੇ ਡੇਰੇ ਤੁਰਿਆ ਫਿਰਦਾ, ਕੋਈ ਕਿਸੇ ਦਾ ਕੋਈ ਮਾਲਕ ਬਣ ਗਿਆ, ਕਿਸੇ ਦਾ ਕੋਈ ਡੇਰੇ ਵਾਲਾ ਮਾਲਕ ਬਣ ਗਿਆ, ਕੋਈ ਕਿਤੇ ਨੂੰ ਚੱਕੀ ਫਿਰਦਾ ਰੋਟ, ਕੋਈ ਕਿਤੇ ਨੂੰ ਧੌਲੀ ਧਾਰ ਨਹਾਉਣ ਤੁਰਿਆ, ਕੋਈ ਕਿਤੇ ਨੂੰ ਤੁਰਿਆ, ਕੋਈ ਮਾਤਾ ਦੇ ਤੁਰਿਆ। ਇਹ ਸਾਰੇ ਉਹ ਬੁਆੜ ਤਿਲ ਆ, ਤੇ ਤਿਲੀ ਦੇ ਖੇਤ ਵਿੱਚ ਬੁਆੜ ਦੇ ਬੂਟੇ ਆ, ਜਿਹੜੇ ਦੇਖਣ ਨੂੰ ਤਿਲੀ ਵਰਗੇ ਹੀ ਲੱਗਦੇ, ਦੇਖਣ ਨੂੰ ਲੱਗਦੇ ਵੀ ਇਹ ਸਿੱਖ ਆ, ਪਰ ਸਿੱਖ ਹੈ ਨਹੀਂ। ਮਹਾਰਾਜ ਕਹਿੰਦੇ ਫਲੀਏ ਫੁੱਲੀਏ ਬਪੜੇ ਭੀ ਤਨ ਵਿੱਚ ਸੁਆਹ। ਉਹਨਾਂ ਦੇ ਉਹ ਦੇਖਣ ਨੂੰ ਤਿਲੀ ਵਰਗੇ ਲੱਗਦੇ, ਬਹੁਤ ਵਧੀਆ ਫਲ ਦਾ ਬੂਟਾ ਉਹ ਵੀ, ਪਰ ਜਿੱਲੇ ਉਹਨਾਂ ਨੂੰ ਭੰਨੋ ਨਾ, ਉਹਦੇ ਵਿੱਚੋਂ ਸੁਆਹ ਨਿਕਲਦੀ ਆ। ਆਹ ਜਿੰਨੇ ਡੇਰਿਆਂ ਤੇ ਤੁਰੇ ਫਿਰਦੇ ਜਾਂ ਇੱਧਰ ਉੱਧਰ ਸੱਚੇ ਗੁਰੂ ਨੂੰ ਛੱਡ ਕੇ ਜਿਹੜੇ ਆਪਣੇ ਮਨ ਦੀ ਮੱਤ ਮਗਰ ਲੱਗ ਕੇ ਤੁਰੇ ਫਿਰਦੇ ਆਲੇ ਦੁਆਲੇ, ਪਤਾ ਹੀ ਨਹੀਂ ਕਿੱਥੇ ਕਿੱਥੇ। ਉਹ ਆਖਣ ਲੱਗੇ ਉਹ ਸਿਰਫ ਉਹ ਬੁਆੜ ਵਰਗੇ ਆ, ਜਿਸ ਵੇਲੇ ਉਹਨਾਂ ਨੂੰ ਖੋਲ੍ਹ ਕੇ ਦੇਖੋ ਨਾ, ਉਹੋ ਹੀ ਨਿੰਦਿਆ, ਉਹੋ ਹੀ ਚੁਗਲੀ, ਉਹੋ ਹੀ ਵੈਰ ਵਿਰੋਧ, ਉਹੋ ਹੀ ਕਾਮ ਕ੍ਰੋਧ। ਮਾੜੀ ਜਿਹੀ ਗੱਲ ਕਰਕੇ ਦੇਖੋ, ਝੱਟ ਪੱਗ ਲਾਹੁਣ ਪੈ ਜਾਣਗੇ, ਧੌਲ ਧੱਫਾ ਕਰਨਗੇ। ਇਹ ਬੁਆੜ ਦੇ ਬੂਟੇ ਆ। ਤਾਂ ਮਹਾਰਾਜ ਕਹਿੰਦੇ ਫਲੀਏ ਫੁੱਲੀਏ ਬਿਪੜੀ ਭੀ ਤਨ ਵਿੱਚ ਸੁਆਹ। ਉਹਨਾਂ ਦੇ ਇਹ ਬਚਨ ਇੱਕ ਹੋਰ ਚੇਤੇ ਆ ਗਿਆ, ਵੈਸੇ ਲੰਬੀ ਹੋ ਗਈ ਆ ਵੀਡੀਓ, 10 ਮਿੰਟ ਦੀ ਤਾਂ ਹੋ ਗਈ। ਉਹ ਮਹਾਰਾਜ ਨੇ ਕਹਿੰਦੇ ਆਪਣੇ ਪਿਆਰ ਪਰਮਾਤਮਾ ਨੂੰ, ਆਪਣੇ ਗੁਰੂ ਨੂੰ ਛੱਡ ਕੇ ਜਿਹੜੇ ਦੂਜਿਆਂ ਥਾਵਾਂ ਦੇ ਉੱਤੇ ਤੁਰੇ ਫਿਰਦੇ ਆ ਨਾ, ਉਹ ਕਹਿੰਦੇ ਉਹ ਇੱਦਾਂ ਆ ਜਿੱਦਾਂ ਆਹ ਉਦਾਹਰਨ ਦੇ ਕੇ ਮਹਾਰਾਜ ਨੇ ਸਮਝਾਇਆ, ਆਖਣ ਲੱਗੇ ਤਿਆਗ ਸੁਆਮੀ ਆਨ ਕੋ ਚਿਤਵਤ। ਆਪਣੇ ਤੋਂ ਸੁਆਮੀ, ਆਪਣੇ ਮਾਲਕ ਨੂੰ, ਆਪਣੇ ਗੁਰੂ ਨੂੰ ਛੱਡ ਕੇ ਦੂਜੇ ਦਾ ਆਸਰਾ ਤੱਕਦੇ ਆ ਨਾ ਜਿਹੜੇ, ਉਹਦਾ ਮਨ ਵਿੱਚ ਆਸਰਾ ਬਣਾਉਂਦੇ, ਉਹਦਾ ਚੇਤਾ ਕਰਦੇ ਆ। ਉਹ ਮਹਾਰਾਜ ਕਹਿੰਦੇ ਤਿਆਗ ਸੁਆਮੀ ਆਨ ਕੋ ਚਿਤਵਤ ਮੂੜ ਮੁਗਧ ਖਲ ਖਰ ਤੇ। ਉਹ ਕਹਿੰਦੇ ਉਹ ਮੁਗਧ, ਉਹ ਅਗਿਆਨੀ ਆ, ਉਹ ਅਣਜਾਣ ਆ, ਉਹ ਖੋਤੇ ਆ, ਉਹ ਦਿਮਾਗ ਤੋਂ ਪੈਦਲ ਵਾ, ਦਿਮਾਗ ਨਹੀਂ ਹੈਗਾ ਉਹਨਾਂ ਦਾ। ਕਹਿੰਦੇ ਮੂੜ ਮੁਗਧ ਖਲ ਖਰ ਤੇ, ਖੋਤੇ ਆ, ਕਹਿੰਦੇ ਉਹ ਗਧੇ ਆ ਜਿਹੜੇ ਆਪਣੇ ਮਾਲਕ ਨੂੰ ਛੱਡ ਕੇ ਤਾਂ ਦੂਜਿਆਂ ਦੂਜਿਆਂ ਥਾਵਾਂ ਦੇ ਉੱਤੇ ਸਰੂਪ ਸਿੱਖਾਂ ਵਰਗਾ ਤੇ ਤੁਰੇ ਫਿਰਦੇ ਡੇਰਿਆਂ ਤੇ, ਕੋਈ ਮਸਤਾਂ ਦੇ, ਕੋਈ ਕਿਤੇ। ਆਖਣ ਲੱਗੇ ਤਿਆਗ ਸੁਆਮੀ ਆਨ ਕੋ ਚਿਤਵਤ ਮੂੜ ਮੁਗਧ ਖਲ ਖਰ ਤੇ, ਤੇ ਨਾਲ ਉਦਾਹਰਨ ਦੇ ਕੇ ਕਹਿੰਦੇ ਗਾਗਰ ਨਾਵ ਲੰਘੇ ਕਤ ਸਾਗਰ ਬਿਰਥਾ ਬਕਤ ਹਮ ਤਰਤੇ। ਉਹ ਕਹਿੰਦੇ ਭਾਈ ਉਹਨਾਂ ਦਾ ਉਹ ਹਾਲ ਵਾ ਜਿਵੇਂ ਕੋਈ ਕਾਗਜ਼ ਦੀ ਬੇੜੀ ਵਿੱਚ ਸਵਾਰ ਹੋ ਕੇ ਤਾਂ ਕਹਿ ਦੇਵੇ ਵੀ ਮੈਂ ਸਮੁੰਦਰ ਪਾਰ ਕਰ ਜਾਣਾ। ਜਿਵੇਂ ਕਾਗਜ਼ ਦੀ ਬੇੜੀ ਵਿੱਚ ਸਵਾਰ ਹੋ ਕੇ ਸਮੁੰਦਰ ਨਹੀਂ ਨਾ ਪਾਰ ਕੀਤਾ ਜਾ ਸਕਦਾ, ਇਸੇ ਤਰ੍ਹਾਂ ਆਪਣੇ ਸੱਚੇ ਗੁਰੂ ਨੂੰ ਛੱਡ ਕੇ ਵੀ ਦੂਸਰਿਆਂ ਦੇ ਉੱਤੇ ਆਸਰਾ ਰੱਖ ਕੇ ਤਾਂ ਬ੍ਰਹਮ ਆ ਭਵ ਸਾਗਰ ਨਹੀਂ ਤਰਿਆ ਜਾ ਸਕਦਾ, ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੋ ਇਸ ਕਰਕੇ ਮਹਾਰਾਜ ਨੇ ਆਖਿਆ ਆ ਭਾਈ ਆਪਣੇ ਗੁਰੂ ਦੇ, ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਸੋ ਆਪਣੇ ਗੁਰੂ ਦੇ ਲੜ ਲੱਗੀਏ ਭਾਈ, ਆਪਣੇ ਗੁਰੂ ਨੂੰ ਚੇਤਨਾ ਕਰੀਏ, ਆਪਣੇ ਗੁਰੂ ਦੇ ਸਿੱਖ ਬਣੀਏ, ਨਾ ਕਿ ਸਿੱਖ ਹੋ ਕੇ ਵੀ ਦੂਜਿਆਂ ਦੂਜਿਆਂ ਦੇ ਡੇਰਿਆਂ ਦੇ ਤਾਂ ਦੇਹਧਾਰੀਆਂ ਦੇ ਮਗਰ ਮਗਰ ਤੁਰੇ ਫਿਰੀਏ। ਸੋ ਸਤਿਗੁਰ ਰਹਿਮਤ ਕਰੇ।
ਬਖਸ਼ ਲਵੇ। ਇਸ ਕਰਕੇ ਮਹਾਰਾਜ ਨੇ ਆਖਿਆ, ਭਾਈ, ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਤਾ ਕੋ ਸੁੱਖ ਨਹੀਂ ਉਪਜੈ, ਭਾਵੇਂ 100 ਗੇੜਾ ਆਵੋ ਜਾਓ। ਜੇ ਭਰੋਸਾ ਨਹੀਂ ਨਾ ਆਇਆ ਵੀ ਇੱਕ ਦੇ ਨਹੀਂ ਹੋਏ, ਇੱਕ ਦੇ ਨਹੀਂ ਹੋਏ, ਨਾਲ ਰੋਜ਼ ਪੜ੍ਹਦੇ ਆ, ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਹੇ ਸਤਿਗੁਰੂ ਜੀ, ਹੇ ਵਾਹਿਗੁਰੂ ਜੀਓ, ਮੈਂ ਤੁਹਾਨੂੰ ਛੱਡ ਕੇ ਕਿਸੇ ਹੋਰ ਦੀ ਚੇਤਨਾ ਨਹੀਂ ਕਰਨੀ, ਮੈਂ ਕਿਸੇ ਹੋਰ ਨੂੰ ਨਹੀਂ ਧਿਆਉਣਾ। ਜਿਹੜਾ ਵਰ ਵੀ ਮੈਨੂੰ, ਜਿਹੜਾ ਵੀ ਸੁੱਖ ਚਾਹੀਦਾ ਹੋਇਆ, ਮੈਂ ਤੁਹਾਤੋਂ ਲੈਣਾ ਆ, ਮੈਂ ਤੁਹਾਤੋਂ ਮੰਗਣਾ। ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਸੋ ਇਹ ਜਿੱਲੇ ਚੌਪਈ ਪੜ੍ਹਦੇ ਨੇ, ਇਹਨੂੰ ਦੋ ਦੋ ਤਿੰਨ ਤਿੰਨ ਵਾਰੀ ਪੜ੍ਹ ਕੇ ਆਪਣੇ ਦਿਮਾਗ 'ਚ ਰਿਅਲਾਈਜ਼ ਰੱਖਿਆ, ਸਮਝਾਇਆ ਕਰੋ ਆਪਣੇ ਆਪ ਨੂੰ ਵੀ ਅਸੀਂ ਗੁਰੂ ਦੇ ਹਾਂ ਤੇ ਗੁਰੂ ਸਾਡਾ ਆ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।